ਅਗਲੀ ਖਬਰ ਵੱਲ ਚਲੀਏ। ਇੱਕ ਭਾਰਤੀ ਮੂਲ ਦਾ ਅ, ਜਿਹੜਾ ਬੰਦਾ ਆ ਸੰਜੇ ਸਿੰਘ, ਇਹਦੀ ਖਬਰ ਆਪਾਂ ਕਾਫੀ ਸਮਾਂ ਪਹਿਲਾਂ ਵੀ ਕੀਤੀ ਸੀ, ਜਿਹਦੀ ਅ, ਫਲੋਰੀਡਾ ਦੇ ਵਿੱਚ ਕੰਪਨੀ ਸੀ ਅ, ਜਿਸ ਦਾ ਨਾਮ ਰਾਇਲ ਬੈਂਗਲ ਲੋਜਿਸਟਿਕਸ। ਪੰਤਾਲੀ ਸਾਲਾਂ ਦਾ ਸੰਜੇ ਸਿੰਘ, ਉਹਨੂੰ ਤੇਈ ਸਾਲਾਂ ਦੀ ਸਜ਼ਾ ਹੋਈ ਹੈਗੀ ਆ ਮਈ ਤੀਹ ਨੂੰ ਅ, ਫਲੋਰੀਡਾ ਦੀ ਕੋਰਟ ਦੇ ਵਿੱਚ। ਇਸ ਨੇ ਚੁਰੰਜਾ ਮਿਲੀਅਨ ਡਾਲਰ ਦੀ ਇੱਕ ਪੌਂਜੀ ਸਕੀਮ ਚਲਾਈ ਸੀ, ਦੋ ਹਜ਼ਾਰ ਇਨਵੈਸਟਰਸ ਤੋਂ ਪੈਸੇ ਇਕੱਠੇ ਕੀਤੇ। ਬਹੁਤ ਸਾਰੇ ਇਹਦੇ ਵਿੱਚ ਹੇਸ਼ੀਅਨ ਮੂਲ ਦੇ ਲੋਕ ਸੀਗੇ ਜਿਨ੍ਹਾਂ ਤੋਂ ਪੈਸੇ ਲਏ ਵੀ ਤੁਸੀਂ ਪੈਸੇ ਪਾਓ ਸਾਡੀ ਕੰਪਨੀ ਦੇ ਵਿੱਚ ਤੇ ਤੁਸੀਂ ਪਾਰਟਨਰ ਹੋਵੋਗੇ ਨਾਲ, ਸਾਡੀ ਜਿਹੜੀ ਐਕਸਪੈਂਸ਼ਨ ਬਹੁਤ ਜ਼ਿਆਦਾ ਹੋ ਰਹੀ ਆ, ਸਾਡੀ ਟਰੱਕਿੰਗ ਕੰਪਨੀ ਦੇ ਬਹੁਤ ਜ਼ਿਆਦਾ ਜਿਹੜੇ ਕੰਟਰੈਕਟ ਆ ਉਹ ਮਿਲੇ ਹੋਏ ਆ, ਅਮ ਉਹਨਾਂ ਨੂੰ ਮਿਲੇ ਹੋਏ, ਇਸ ਕਰਕੇ ਜੋ ਰੇਟ ਆਫ ਰਿਟਰਨ ਆ ਉਹ ਬਹੁਤ ਜ਼ਿਆਦਾ ਅ, ਹੋਊਗਾ। ਪਰ ਇਹ ਸਾਰਾ ਕੁਝ ਅ, ਸੀਗਾ ਫਰਾਡ ਹੀ। ਅ, ਸੋ ਦੋ ਸੌ ਤੋਂ ਵੱਧ ਜਿਹੜੇ ਫਲੀਟਸ ਆ ਅ, ਇਹ ਉਸਨੇ ਸ਼ੋਅ ਕੀਤੇ ਸੀਗੇ। ਅ, ਕਹਿੰਦੇ ਪਈ ਅ, ਜਿਹੜੇ ਪ੍ਰੋਸੀਕਿਊਟਰਸ ਤੇ ਐਫ ਬੀ ਆਈ ਨੇ ਦੱਸਿਆ ਵੀ ਜੋ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਸੀ ਅ, ਉਹ ਉਹ ਉਸਨੇ ਆਪਣੇ ਲਈ ਮਰਸਡੀ ਕਾਰਾਂ ਖਰੀਦਣ ਦੇ ਲਈ, ਘਰ ਨੂੰ ਰੈਨੋਵੇਟ ਕਰਨ ਦੇ ਲਈ, ਇੰਡੀਆ ਦੇ ਵਿੱਚ ਵੀ ਆਪਣੇ ਰਿਸ਼ਤੇਦਾਰਾਂ ਨੂੰ ਉਹ ਜਿਹੜਾ ਪੈਸੇ ਆ ਉਹ ਭੇਜਦਾ ਰਿਹਾ। ਅ, ਤੇ ਬਹੁਤ ਸਾਰੇ ਜਿਹੜੇ ਵਿਚਾਰੇ ਆਮ ਲੋਕ ਸੀਗੇ, ਟਰੱਕਿੰਗ 'ਚ ਹੀ ਕੰਮ ਕਰਦੇ ਸੀਗੇ, ਅ, ਉਹਨਾਂ ਨੇ ਇਸ ਕੰਪਨੀ ਦੇ ਵਿੱਚ ਜਿਹੜੇ ਪੈਸੇ ਆ ਅ, ਇਸ ਪੌਂਜੀ ਸਕੀਮ ਦੇ ਅੰਡਰ ਇਨਵੈਸਟ ਕੀਤੇ ਸੀ ਤੇ ਉਹਨਾਂ ਦੇ ਜਿਹੜੇ ਪੈਸੇ ਆ ਉਹ ਲਗਭਗ ਸਾਰਿਆਂ ਦੇ ਹੀ ਜਿਹੜੇ ਆ ਅ, ਉਹ ਰੁਲ ਗਏ, ਆਪਾਂ ਕਹਿ ਸਕਦੇ ਖਤਮ ਹੋ ਗਏ। ਸੋ ਅ, ਸੰਜੇ ਸਿੰਘ ਨੂੰ ਕਨਵਿਕਟ ਕੀਤਾ ਗਿਆ conspiracy, wire fraud, money laundering ਨਵੰਬਰ ਦੋ ਹਜ਼ਾਰ ਚੌਵੀ ਚੌਵੀ ਦੇ ਵਿੱਚ।
ਜੀ। ਹਰਜੋਤ ਸਿੰਘ ਜੀ, ਇਨਫੈਕਟ ਸੀਡੀਐਲ ਲਾਈਫ ਵਾਲੇ ਤਾਂ ਤਰਵੰਜਾ ਚੁਰੰਜਾ ਮਿਲੀਅਨ ਕਹਿ ਰਹੇ ਆ, ਪਰ ਜਿਹੜੀ ਅਦਾਲਤ ਆ, ਅ, ਜਿਹੜੀ ਪ੍ਰੈਸ ਰਿਲੀਜ਼ ਆ ਯੂਐਸ ਅਟਾਰਨੀ ਆਫਿਸ ਦੀ, ਉਹ ਕਹਿੰਦੇ ਵੀ ਸੌ ਮਿਲੀਅਨ ਤੋਂ ਵੱਧ ਦੀ ਅ, ਜਿਹੜੀ ਉਹ ਪੌਂਜੀ ਸਕੀਮ ਸੀਗੀ ਆਪਣੀ ਟਰੱਕਿੰਗ ਕੰਪਨੀ ਦੇ ਥਰੂ ਜਿਹੜਾ ਇਹਨਾਂ ਨੇ ਚਲਾਈ ਸੀ।
ਤੇ ਹੁਣ
ਇਹ ਸੰਜੇ ਸਿੰਘ ਬੰਗਾਲ ਤੋਂ ਸੰਬੰਧਿਤ ਹੋ ਸਕਦਾ, ਕਿਉਂਕਿ ਇਹਨੇ ਕੰਪਨੀ ਦਾ ਨਾਂ ਜਿਹੜਾ ਰਾਇਲ ਬੰਗਾਲ ਲੌਜਿਸਟਿਕ ਆ। ਮੈਂ ਫੇਸਬੁੱਕ ਖੰਗਾਲ ਰਿਹਾ ਸੀ ਇਹਦੀ ਤੇ ਉੱਥੇ ਦੇ ਇੱਕ ਹਾਈ ਸਕੂਲ ਨੂੰ ਉਹਨੇ ਲਾਈਕ ਕੀਤਾ ਸੀਗਾ। ਮੋਸਟ ਪ੍ਰੋਬਬਲੀ ਬੰਦਾ ਉਹੀ ਹਾਈ ਸਕੂਲਾਂ ਨੂੰ ਫੋਲੋ ਕਰਦਾ ਜਿੱਥੇ ਆਪ ਬੰਦਾ ਪੜ੍ਹਿਆ ਹੁੰਦਾ ਆ। ਸੋ ਉਹ ਭਾਰਤੀ ਮੂਲ ਦਾ ਇਹ ਜਿਹੜਾ ਬੰਦਾ ਆ, ਇਸ ਨੇ ਐਡੀ ਤਗੜੀ ਜਿਹੜੀ ਆ ਸਕੀਮ ਲਾ ਕੇ ਲੋਕਾਂ ਨੂੰ ਜਿਹੜਾ ਉਹ ਠੱਗ ਲਿਆ। ਤੇ ਹੁਣ ਕਹਿੰਦੇ ਵੀ ਜੇ ਕਨਵਿਕਟ ਹੋ ਜਾਂਦਾ ਆ ਤਾਂ ਕੋਈ ਇੱਕ ਸਾਲ, ਦੋ ਸਾਲ, ਪੰਜ ਸਾਲ, ਦਸ ਸਾਲ, ਵੀਹ ਸਾਲ ਨਹੀਂ, ਡੇਢ ਸੌ ਸਾਲ ਦੀ ਜਿਹੜੀ ਸਜ਼ਾ ਆ ਇਸ ਬੰਦੇ ਨੂੰ ਜਿਹੜੀ ਉਹ ਹੋ ਸਕਦੀ ਆ। ਫੈਡਰਲ ਡਿਸਟ੍ਰਿਕਟ ਕੋਰਟ ਦੇ ਜਿਹੜੇ ਜੱਜ ਆ, ਉਹ ਇਵੈਂਚੁਅਲੀ ਜਿਹੜੇ ਆ ਉਹ ਇਸ ਦੀ ਸਜ਼ਾ ਆ ਉਹ ਮੁਕਰਰ ਕਰਨਗੇ। ਜਿਊਰੀ ਦੇ ਸਾਹਮਣੇ ਜਿਹੜਾ ਟਰਾਇਲ ਹੈ ਇਹਦਾ ਅਕਤੂਬਰ ਚ, ਹਰਜੋਤ ਸਿੰਘ ਜੀ, ਚੱਲਣ ਜਿਹੜਾ ਉਹ ਵਾਲਾ ਹੈਗਾ ਆ। ਸੋ ਇੱਕ ਬਹੁਤ ਹੀ ਵੱਡੀ ਲੋਕਾਂ ਨੂੰ ਲੁੱਟਣ ਵਾਲੀ, ਇਨਵੈਸਟਰਸ ਨੂੰ ਜਿਹੜਾ ਉਹ ਲੁੱਟਣ ਵਾਲੀ ਸੌ ਮਿਲੀਅਨ ਡਾਲਰ ਦੀ ਜਿਹੜੀ ਪੌਂਜ਼ੀ ਸਕੀਮ ਦੇ ਪਰਦਾਫਾਸ਼ ਹੋਣ ਤੋਂ ਬਾਅਦ ਚ ਅ, ਇਹਨਾਂ ਨੂੰ, ਸੰਜੇ ਸਿੰਘ ਨੂੰ ਅ, ਜਿਹੜਾ ਆ ਉਹ ਹੁਣ ਅ, ਕੀਤਾ ਗਿਆ ਆ।
ਚਾਰਜ ਜਿਹੜਾ ਉਹ ਕੀਤਾ ਗਿਆ ਹੈ। ਸੋ ਕਾਫੀ ਵੱਡੇ ਜਿਹੜੇ ਚਾਰजेस ਆ, ਉਹ ਇਸ ਦੇ ਉੱਤੇ ਲੱਗ ਰਹੇ ਨੇ।